ਬਾਬਾ ਦੀਪ ਸਿੰਘ ਦੀ ਰਿਸਪੈਕਟ ਹਰ ਸਿੱਖ ਕਰਦਾ ਕਿਉਂਕਿ ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਪਰ ਆ ਚੇਤਾ ਰੱਖਿਓ ਜਿਹੜਾ ਉਹਨਾਂ ਦਾ ਨਾਂ ਵਰਤ ਕੇ ਆ ਗਲਤ ਕੰਮ ਕੀਤਾ ਜਾ ਰਿਹਾ ਹੈ। ਸ਼ਹੀਦ ਵੀ ਵੰਡ ਲੈ ਜੀ ਸਾਡੇ ਲੋਕਾਂ ਨੇ। ਸ਼ਹੀਦ ਵੀ ਵੰਡ ਲੈ। ਦੋ ਸਿੱਖ ਨੇ ਜੀ ਬਾਬਾ ਬੁੱਢਾ ਜੀ ਤੇ ਬਾਬਾ ਦੀਪ ਸਿੰਘ ਇਹਨਾਂ ਦੇ ਨਾਂ ਤੇ ਜਿੱਥੇ ਮਰਜ਼ੀ ਗੁਰਦੁਆਰਾ ਖੋਲ ਦਿਓ। ਬੱਲੇ ਬੱਲੇ ਹੋ ਜਾਣੀ। ਆ ਲੁਧਿਆਣੇ ਸਾਡੇ ਮਾਡਲ ਟਾਊਨ ਉਥੇ ਇੱਕ ਪਹਿਲਾਂ ਹੌਲੀ ਹੌਲੀ ਬਾਬਾ ਦੀਪ ਸਿੰਘ ਦੇ ਨਾਂ ਤੇ ਖੁੱਲਿਆ ਤੇ ਉਧਰ ਸੰਗਤ ਵੱਧ ਆਉਣ ਲੱਗ ਪਈ ਉਹਨਾਂ ਸਾਹਮਣੇ ਲੱਗੇ ਵੀ ਇੰਦਰ ਜਾਦੇ ਗਾਹ ਕੌਣ ਲੱਗ ਪਏ ਉਹਨਾਂ ਬਾਬਾ ਬੁੱਢੇ ਦੇ ਨਾਂ ਤੇ ਖੋਲ ਤਾਂ ਸਾਹਮਣੇ ਚਾਹ ਇੱਕੇ ਚੌਂ ਵਿੱਚ ਦੋ ਗੁਰਦੁਆਰੇ ਇੱਕ ਬੰਨੇ ਬਾਬਾ ਬੁੱਢਾ ਜੀ ਦੇ ਨਾਂ ਤੇ ਇੱਕ ਬੰਨੇ ਬਾਬਾ ਦੀਪ ਸਿੰਘ ਦੇ ਨਾਂ ਤੇ ਮੈਂ ਕੈਨੇਡਾ ਗਿਆ ਤੇ ਉੱਥੇ ਬਾਬਾ ਬੁੱਢਾ ਜੀ ਦੇ ਨਾਂ ਤੇ ਗੁਰਦੁਆਰਾ ਮੈਨੂੰ ਉਹਨਾਂ ਨੇ ਮਾੜੀ ਕਿਸਮਤ ਨੂੰ ਸੱਦ ਲਿਆ ਮਾੜੀ ਕਿਸਮਤ ਤਾਂ ਕਿੰਨਾ ਵੀ ਮੇਰੇ ਕੋਲ ਲੰਬੀਆਂ ਪੌਚੀਆਂ ਨਹੀਂ ਹੁੰਦੀਆਂ ਤੇ ਮੈਂ ਕਿਹਾ ਜੀ ਕਿਉਂ ਬਾਬਾ ਬੁੱਢਾ ਜੀ ਇੱਥੇ ਆਏ ਆ ਮੈਂ ਕਿਹਾ ਸ਼ੁਗ ਬਾਬਾ ਬੁੱਢਾ ਜੀ ਨਹੀਂ ਗਏ ਅਸੀਂ ਤੇ ਇਲਾਕਾ ਵੰਡਿਆ ਜੀ ਗੁੱਸਾ ਨਾ ਮਨਾਇਓ ਸਿੱਖੋ ਜੇ ਅਰਦਾਸ ਹੁੰਦੀ ਆ ਬਾਬੇ ਬਕਾਲੇ ਦੇ ਇਲਾਕੇ ਤੇ ਫਿਰ ਨਵੇਂ ਪਾਸ਼ਾ ਦਾ ਨਾਂ ਲੈਣਾ ਜੇ ਅਰਦਾਸ ਹੁੰਨੀ ਆ ਦਿੱਲੀ ਤੇ ਉੱਥੇ ਗੁਰੂ ਹਰਿਕ੍ਰਿਸ਼ਨ ਪਾਸ਼ਾ ਦਾ ਨਾਂ ਲਿਆ ਜਾਣਾ ਜੇ ਅਰਦਾਸ ਅੰਮ੍ਰਿਤਸਰ ਹੋਣੀ ਤੇ ਗੁਰੂ ਰਾਮਦਾਸ ਦਾ ਨਾਂ ਲਿਆ ਜਾਣਾ ਅਸੀਂ ਤੇ ਗੁਰੂ ਗੁਰੂ ਵੀ ਇਲਾਕਿਆਂ ਦੇ ਹਿਸਾਬ ਨਾਲ ਵੰਡਲੇ ਜਿਵੇਂ ਅਸੀਂ ਕਹਿੰਨਾ ਮੈਂ ਮਾਲਵੇ ਦਾ ਵਾਂ ਮੈਂ ਦੁਆਬੇ ਦਾ ਵਾਂ ਬੇ ਬਬਗਾਲ ਦਾ ਵਾਂ ਮੈਂ ਝਾਰਖੰਡ ਦਾ ਵਾਂ ਮੈਂ ਮਹਾਰਾਸ਼ਟਰ ਦਾ ਵਾਂ ਉਹ ਪਿਆਰਿਓ ਸਿੱਖ ਤੇ ਸਿੱਖ ਹੁੰਦਾ ਭਾਵੇਂ ਕਿਤੋਂ ਦਾ ਵੀ ਹੋਵੇ ਅਹੀਂ ਤੇ ਅਹੀਂ ਤੇ ਗੁਰੂ ਅਹੀਂ ਲੋਕ ਵਿਤਕਰੇ ਕਰਨੇ ਅਸੀਂ ਗੁਰੂਆਂ ਨੂੰ ਵਿਰਤਿਆਜ ਪਾਤਾ ਅਸੀਂ ਗੁਰੂ ਵੀ ਵੰਡ ਲਏ ਜਿਹੜੀ ਅਰਦਾਸ ਦਿੱਲੀ ਹੋਏਗੀ ਉਥੇ ਦੂਜੇ ਕਿਸੇ ਗੁਰੂ ਦਾ ਨਾਂ ਨਹੀਂ ਲਿਆ ਜਾਣਾ ਉਥੇ ਸਿਰਫ ਗੁਰੂ ਹਰਿਕ੍ਰਿਸ਼ਨ ਪਾਸ਼ਾ ਦਾ ਨਾਂ ਲਿਆ ਜਾਣਾ ਹੈ ਜਿਹੜਾ ਬਾਬੇ ਬਕਾਲੇ ਅਰਦਾਸ ਹੋਏਗੀ ਉਥੇ ਨਵੇਂ ਪਾਸ਼ਾ ਦਾ ਕਿਉਂਕਿ ਜੇ ਮੈਨੂੰ ਸਿੱਖ ਨੂੰ ਦਿੱਲੀ ਲੋੜ ਪੈ ਗਈ ਉਥੇ ਨਵੇਂ ਪਾਸ਼ਾ ਨਹੀਂ ਆਉਣਗੇ ਜੇ ਸਿੱਖ ਨੂੰ ਬੰਗਾਲ 'ਚ ਲੋੜ ਪੈ ਗਈ ਉਥੇ ਨਵੇਂ ਪਾਸ਼ਾ ਨਹੀਂ ਆਉਣਗੇ ਪਰ ਬੋਲੇ ਕਿਹੜਾ ਜੀ ਕਿਉਂਕਿ ਗਾਲਾਂ ਖਾਉ ਕਿਹੜਾ ਬੋਲ ਕੇ ਜੀ ਕਿਉਂਕਿ ਆਜ ਕੱਲ ਤੇ ਕਮੈਂਟ ਵੀ ਗਾਲਾਂ ਵਾਲੇ ਹੁੰਦੇ ਆ ਨਾ ਤੇ ਹੈ ਅਸਲ ਦੇ ਵਿੱਚ ਉਹ ਪੂਰਾ ਇੱਕ ਵਿੰਗ ਕੰਮ ਕਰਦਾ ਇੱਕੇ ਬੰਦੇ ਦੀਆਂ ਚਾਰ ਚਾਰ ਐਡੀਆਂ ਜਦੋਂ ਪੰਜ ਸੱਤ ਗਾਲਾਂ ਕੱਢਦੇ ਬੰਦਾ ਫੇਸਬੁੱਕ ਤੋਂ ਪਰਹ ਹੋਗੇ ਬੰਦਾ ਕਹਿੰਦਾ ਲੋੜ ਹੀ ਨਹੀਂ ਆਪਾਂ ਨੂੰ ਸੱਚ ਬੋਲਣ ਦੀ ਦੁਕਾਨ ਤੇ ਸਵੇਰੇ ਜਾਓ ਸ਼ਾਮਾਂ ਨੂੰ ਆਪਣੇ ਘਰ ਆਓ ਰੋਟੀਆਂ ਦੋ ਖਾਓ ਤੇ ਚੁੱਪ ਕਰਕੇ ਮੋਫੜੀਆਂ ਜੱਬੋ ਤੇ ਰਾਤ ਨੂੰ ਸੌ ਜਾਓ ਤੇ ਐਤਵਾਰ ਗੁਰਦੁਾਰੇ ਜਾਓ ਗੋਲ ਚ 10 ਰੁਪਏ ਪਾਓ ਜੇ ਕੀਰਤਨ ਹੋ ਰਿਹਾ ਹੋਵੇ ਤੇ 10 ਰੁਪਏ ਗੋਲ ਚ ਪਾ ਦਿਓ ਤੇ ਲਾ ਕੇ ਇੱਕ ਜਿੱਥੇ ਕੀਰਤਨਦੀਬ ਲਿਖੀ ਆ ਭੇਟਾ ਵਾਲੀ ਉੱਚ ਦਾ ਵੀ ਪਈ ਪਾ ਦਿਓ ਆਣ ਕੇ ਲੰਗਰ ਛਾ ਕੇ ਤੇ ਘਰ ਆ ਜੋ ਗੁਰਪੁਰ ਮਨਾਇਆ ਗਿਆ ਮੈਂ ਕਿਹ ਤੋ ਕੀ ਲੈਣਾ ਤੇ ਪਰ ਜਦਨ ਮਰਾਂਗੇ ਉਦਨ ਹੀ ਮਰ ਜਾਣਾ ਥੋੜਾ ਬਹੁਤਾ ਜੇ ਇਹੋ ਕੰਮ ਸਾਡੇ ਗੁਰੂ ਤੇ ਸਿੱਖ ਵੀ ਸੋਚਦੇ ਰਹਿੰਦੇ ਦੁਨੀਆਂ ਦੇ ਵਿੱਚ ਏਡੀ ਵੱਡੀ ਪਿਆਰੇ ਬੱਚੇ ਨੂੰ ਸੰਭਾਲ ਐਡੀ ਵੱਡੀ ਕ੍ਰਾਂਤੀ ਨਹੀਂ ਸੀ ਹੋਣੀ ਐਡਾ ਵੱਡਾ ਜਿਹੜਾ ਲੋਕਾਂ ਵਿੱਚ ਲਹਿਰ ਪੈਦਾ ਹੋਣੀ ਸੀ ਉਹ ਲਹਿਰ ਨਹੀਂ ਸੀ ਪੈਦਾ ਹੋਣੀ ਸਮਝਾਇਆ ਨਹੀਂ ਸੀ ਜਾਣਾ ਜਿਹੜਾ ਗੁਰੂ ਪਾਸ਼ਾ ਨੇ ਆਪਣੇ ਬੱਚੇ ਤੇ ਪੁੱਤਰ ਕੁਰਬਾਨ ਕਰਕੇ ਸਮਾਜ ਦੇ ਵਿੱਚ ਇੱਕ ਲਹਿਰ ਪੈਦਾ ਕੀਤੀ ਸੀ ਤੂੰ ਇਸ ਗੱਲ ਨੂੰ ਸਮਝਣਾ ਤੋ ਖੈਰ ਮੈਂ ਗੱਲ ਕਰ ਰਿਹਾ ਸੀ ਨੌਵੇਂ ਪੌర్చਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਸ਼ਾ ਹਰ ਸਿੱਖ ਕਈ ਸਾਨੂੰ ਕਹਿੰਦੇ ਜੀ ਕਿ ਬਾਣੀ ਪੜਨ ਤੋਂ ਰੋਕਦੇ ਅਸੀਂ ਕਹਿੰਦੇ ਰੋਜ਼ ਬਾਣੀ ਪੜ੍ਹੋ ਸਹਿਜ ਪਾਠ ਕਰੋ ਹਾਂ ਜੀ ਆਹ ਲਾਈਵ ਸੁਣ ਰਹੇ ਤੁਸੀਂ ਕਰਾਂ ਜੀ ਰੋਜ਼ ਸਵੇਰੇ ਉੱਠ ਕੇ 2-4 ਅੰਕ ਭਾਵੇਂ ਇੱਕ ਅੰਕ ਹੀ ਸਹਿਜ ਪਾਠ ਕਰੋ ਗੁਰਬਾਣੀ ਦਾ ਤੇ ਗੁਰਬਾਣੀ ਪੜ੍ਹ ਕੇ ਪਿਛੇ ਮਨਸਾ ਨਾ ਰੱਖਿਓ ਮੇਰੀ ਦੁਕਾਨ ਚੱਲੇ ਮੇਰਾ ਘਰ ਚੱਲੇ ਮੇਰੇ ਘਰ ਪੁੱਤ ਹੋਵੇ ਰੱਖਿਓ ਸੱਚਾ ਪਾਤਸ਼ਾਹ ਮੈਨੂੰ ਸਮਾਜ ਵਿੱਚ ਵਧੀਆ ਜੀਵਨ ਜਿਊਣਾ ਆ ਜਾਏ ਮੈਨੂੰ ਸਮਾਜ ਵਿੱਚ ਵਧੀਆ ਜੀਵਨ ਜਿਊਣਾ ਆ ਜਾਏ ਮੇਰੇ ਘਰੋਂ ਦੁੱਖ ਕਲੇਸ਼ ਆਪੇ ਨਿਕਲ ਜਾਣੇ ਆ ਜਦੋਂ ਮੈਂ ਸਤ ਸੰਤੋਖ ਦਇਆ ਧਰਮ ਧੀਰਜ ਨੂੰ ਆਪਣੇ ਪੱਲੇ ਬੰਨ ਲਿਆ ਚੀਜ਼ਾਂ ਨਾ ਮੰਗਿਓ ਇਥੋਂ ਕਿਉਂਕਿ ਜਿਨ੍ਹਾਂ ਦਾ ਨਾਮ ਤੁਸੀਂ ਅਰਦਾਸ ਵਿੱਚ ਲੈਂਦੇ ਹੋ ਨਾ ਉਹਨਾਂ ਦੇ ਪੁੱਤ ਵਾਰੇ ਆ ਕੁਰਬਾਨ ਕੀਤੇ ਆ ਤੇ ਮੈਂ ਅਰਦਾਸ ਕਰਕੇ ਤੁ ਪੁੱਤ ਮੰਗਾ ਮੈਂ ਫੇ ਤਾਂ ਮੈਂ ਲਾਲਚੀ ਹੋਇਆ ਨਾ ਇਥੇ ਉਹਨਾਂ ਦੇ ਘਰ ਵੀ ਪੁੱਤ ਧੀਆਂ ਹੈਗੇ ਜਿਹੜੇ ਨਹੀਂ ਕਿਸੇ ਗੁਰਦੁਆਰੇ ਜਾਂਦੇ ਨਹੀਂ ਕਿਸੇ ਰੱਬ ਨੂੰ ਨਹੀਂ ਮੰਨਦੇ ਉਹਨਾਂ ਦੀਆਂ ਵੀ ਦੁਕਾਨਾਂ ਚੱਲਦੀਆਂ ਲਾਲਚੀ ਨਹੀਂ ਬਣਨਾ ਫਰੀਦਾ ਜਾਂ ਲੱਭ ਤਾਂ ਨੇ ਕਿਹਾ ਹੈ ਫਰੀਦ ਜੀ ਕਹਿੰਦੇ ਨੇ ਜੇ ਲਾਲਚ ਹੈ ਤੇ ਪਿਆਰ ਕਹਦਾ ਲੱਭ ਤਾਂ ਕੂੜਾ ਨੇ ਜੇ ਲਾਲਚ ਹੈ ਤੇ ਪਿਆਰ ਝੂਠਾ ਵਾ ਕਿਚਰ ਝਾਤ ਲੰਗਾਈ ਆ ਛੱਪਰ ਟੁੱਟੇ ਮੇ ਕੱਖਾਂ ਦੀ ਸ਼ਾਨ ਥੱਲੇ ਖਲੋਤੇ ਹੋਈਏ ਤੇ ਸ਼ਾਨ ਚੁੰਦੀ ਹੋਵੇ ਤੇ ਬੰਦਾ ਭਜਣ ਤੋਂ ਆਪਣੇ ਆਪ ਨੂੰ ਬਚਾ ਨਹੀਂ ਸਕਦਾ ਜਿਸ ਰਿਸ਼ਤੇ ਦੀਆਂ ਨੀਹਾਂ 'ਚ ਲਾਲਚ ਭਰਿਆ ਹੋ ਰਿਸ਼ਤਾ ਤੋੜ ਨਹੀਂ ਨਿਭਦਾ ਤੁਸੀਂ ਧੀ ਪੁੱਤ ਵਿਆਹਣਾ ਹੋਵੇ ਨਾ ਤੁਹਾਨੂੰ ਪਹਿਲੀ ਮਿਲਣੀ 'ਚ ਪਤਾ ਲੱਗ ਜਾਏ ਵੀ ਲੜਕੇ ਦੀ ਮਾਂ ਦੀਆਂ ਅੱਖਾਂ 'ਚ ਲਾਲਚ ਹੈ ਬਾਪ ਦੀਆਂ ਅੱਖਾਂ 'ਚ ਲਾਲਚ ਹੈ ਲੜਕੇ ਦੀਆਂ ਅੱਖਾਂ 'ਚ ਲਾਲਚ ਹੈ ਪਤਾ ਲੱਗ ਜਾਂਦਾ ਕਈ ਵਾਰੀ ਪਹਿਲੀ ਮਿਲਣੀ 'ਚ ਉਹਦੀ ਗੱਲ ਗੱਲ ਬਾਤ 'ਚ ਪਤਾ ਲੱਗਦਾ ਪਰ ਕਈ ਵਾਰੀ ਕਹਿੰਦੇ ਰਿਸ਼ਤਾ ਚੰਗਾ ਵਾ ਚੰਗਾ ਲੜਕਾ ਪੜਿਆ ਲਿਖਿਆ ਵਾ ਪਰ ਅਸੀਂ ਕਰ ਦਿੰਨੇ ਆ ਪਰ ਸਮਾਂ ਪਾ ਕੇ ਜਦੋਂ ਧੀ ਉਥੇ ਟੌਰਚਰ ਹੁੰਦੀ ਹੈ ਫੇਰ ਸਮਝ ਆਉਂਦੀ ਆ ਕਿ ਰਿਸ਼ਤਾ ਨਿਭਾਣੇ ਸੀ ਕਿਉਂਕਿ ਅਸੀਂ ਪਹਿਲੀ ਮਿਲਣੀ 'ਚ ਹੀ ਅੰਦਾਜ਼ਾ ਲਾ ਲਿਆ ਸੀ ਕਿ ਅੰਦਰ ਲਾਲ ਚ ਟਿਕਿਆ ਹੋਇਆ ਦੋਸਤੀ ਵੀ ਨਹੀਂ ਨਿਭਦੀ ਰਿਸ਼ਤਾ ਵੀ ਨਹੀਂ ਨਿਭਦਾ ਤੇ ਗੁਰੂ ਤੇ ਸਿੱਖਦਾ ਪਿਆਰ ਕਿਦਾਂ ਨੇ ਬੇਗਾ ਜੀ ਅੰਦਰ ਲਾਲ ਚ ਟਿਕਿਆ ਹੋਇਆ ਸੁਖਣਾ ਵਾਰਸ ਰਾਤ ਤੇ ਸਿੱਖੀ ਦੇ ਸ਼ਬਦ ਥੋੜਾ ਸਾਡੇ ਵੇੜੇ 'ਚ ਖਿਲਾਰ ਦਿੱਤੇ ਗਏ ਇੱਥੇ ਤੇ ਹਰਾ ਸੀ ਨਾਨਕ ਹੁਕਮ ਨਾਲ ਚੱਲਈ ਨਾਲ ਖਸਮ ਚੱਲੇ ਅਰਦਾਸ ਸਤ ਸੰਤੋਖ ਹੋਵੇ ਅਰਦਾਸ ਬੰਦਿਆ ਤੇਰੇ ਪੱਲੇ ਸਤ ਤੇ ਸੰਤੋਖ ਹੋਵੇ ਤੇ ਫੇਰ ਤੇਰੀ ਹੋਵੇ ਅਰਦਾਸ ਪਤਾ ਕੀ ਹੋਗਾ ਤਾਂ ਸੋਣ ਸਦ ਬਹਾਲੇ پاس ਉਹਨੇ ਤੈਨੂੰ ਆਪਣੇ ਕੋਲ ਬਿਠਾ ਲੈਣਾ ਜਿਹੜਾ ਬੱਚਾ ਪਿਓ ਦੇ ਕੋਲ ਬਹਿ ਜਾਏ ਦਸੋ ਉਹਨੂੰ ਕਿਸ ਚੀਜ਼ ਦੀ ਲੋੜ ਰਹਿੰਦੀ ਮੁੜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ